ਵੇਲੇ ਸ਼੍ਰੋਮਣੀ ਅਕਾਲੀ ਦਲ ਭਾਈ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਿਹੜਾ ਉਹ ਥਾਪ ਸਕਦੇ ਆ। ਕਿੰਨੀ ਕੁ ਸੱਚਾਈ ਹੈ ਜਾਂ ਕਿਆਸ ਰਾਈਆਂ ਨੇ, ਇੱਕ ਵਾਰੀ ਜ਼ਰੂਰ ਚਾਨਣਾ ਪਾਇਓ।
ਸੋ ਉਹਦੇ ਪਿੱਛੇ ਨੈਗੋਸੀਏਸ਼ਨਸ ਵੀ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜਿਹੜੀਆਂ ਬਾਦਲ ਪਰਿਵਾਰ ਦੀਆਂ। ਔਰ ਦੂਸਰਾ ਜਿਹੜਾ ਇਸ ਵਕਤ ਜਿਹੜੀ ਜ਼ਿਆਦਾ ਖਬਰ ਜਿਹੜੀ ਹੈ ਉਹ ਜ਼ਿਆਦਾ ਜ਼ੋਰ ਨਾਲ ਉਛਾਲੀ ਜਾ ਰਹੀ ਹੈ, ਉਹਦੇ ਪਿੱਛੇ ਦੋ ਕਾਰਨ ਨੇ। ਇੱਕ ਤਾਂ ਜਿਹੜੀ ਕ੍ਰੈਡੀਬਿਲਟੀ ਹੈ ਸੁਖਬੀਰ ਸਿੰਘ ਬਾਦਲ ਦੀ, ਉਹ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਉਹਨਾਂ ਨੂੰ ਵੈਲੀਡੇਸ਼ਨ ਦਿਵਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਜਿਹੜੇ ਕੰਮ ਦੇ ਵਿੱਚ ਉਹ ਕਾਹਲੇ ਨੇ, ਖਾਸ ਕਰਕੇ ਬਾਦਲ ਪਰਿਵਾਰ, ਉਹ ਪ੍ਰੈਸ਼ਰ ਦੇ ਵਿੱਚ ਨੇ। ਉਹ ਪ੍ਰੈਸ਼ਰ ਜਿਹੜਾ ਹੈਗਾ ਉਹ ਹੈਗਾ 2 ਦਸੰਬਰ ਦੇ ਹੁਕਮਨਾਮੇ ਦਾ ਕੰਪਲੀਟਲੀ ਉਹਨੂੰ ਵਾਈਂਡ ਅਪ ਕਰਾਉਣਾ ਕਿ ਉਹ ਪ੍ਰੋਪਰਲੀ ਐਗਜ਼ੀਕਿਊਟ ਨਾ ਹੋ ਪਾਵੇ। ਸੋ ਉਹ ਪ੍ਰੈਸ਼ਰ ਜਿਹੜਾ ਆ ਉਹ ਭਾਈ ਕੁਲਦੀਪ ਸਿੰਘ ਗੜਗੱਜ ਅੱਜ ਵੀ ਉਸ ਪ੍ਰੈਸ਼ਰ ਨੂੰ ਸਾਂਭਣ ਦੀ ਸਮਰੱਥਾ ਨਹੀਂ ਰੱਖਦੇ। ਸੋ ਉਹ ਚਾਹੁੰਦੇ ਨੇ ਕਿ ਕੋਈ ਇਹੋ ਜਿਹਾ ਅਨਚੈਲੰਜਡ ਬੰਦਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਨਾਲ ਉਹਦਾ ਨਾਮ ਜੁੜੇ, ਜਿਹਨੂੰ ਪੰਥ ਦੇ ਜਿਹਦਾ ਵਿਰੋਧ ਪੰਥ ਵੱਡੇ ਪੱਧਰ ਤੇ ਨਾ ਕਰ ਸਕੇ ਔਰ ਜਿਹੜਾ ਵਿਰੋਧ ਝੱਲਣ ਦੀ ਕਪੈਸਿਟੀ ਵੀ ਰੱਖਦਾ ਹੋਵੇ। 2 ਦਸੰਬਰ ਦਾ ਹੁਕਮਨਾਮਾ ਵੀ ਖਤਮ ਕੀਤਾ ਜਾ ਸਕਦਾ, ਫਕਰੇ ਕੌਮ ਵੀ ਬਹਾਲ ਕੀਤਾ ਜਾ ਸਕਦਾ। ਔਰ ਜਿਸ ਚਿੱਠੀ ਦੇ ਆਧਾਰ ਤੇ ਸਾਰਾ ਕੁਝ ਕੀਤਾ ਜਾਊਗਾ, ਜਿਹਦੇ ਨਾਂ ਦੀ ਚਿੱਠੀ ਹੋਊਗੀ, ਸੰਗਤ ਜੇ ਉਹਦਾ ਵਿਰੋਧ ਕਰੂਗੀ ਤੇ ਜਿਹੜਾ IT wing ਹੈ ਇਹਨਾਂ ਦਾ ਸੋ ਕਾਲਡ 2 ਰੁਪਏ ਕਮੈਂਟ ਵਾਲੇ ਦਿਹਾੜੀਦਾਰਾਂ ਦਾ, ਉਹ ਤੁਹਾਨੂੰ ਜਲੀਲ ਕਰੇਗਾ ਕਿ ਤੁਸੀਂ ਉਹ ਜੇ ਬਲਵੰਤ ਸਿੰਘ ਰਾਜੋਆਣਾ ਦੇ ਫੈਸਲੇ ਤੇ ਸਵਾਲ ਚੱਕ ਰਹੇ ਹੋ, ਇਹਦਾ ਮਤਲਬ ਤੁਸੀਂ ਉਹਦੀ ਕੁਰਬਾਨੀ ਤੇ ਸਵਾਲ ਚੱਕ ਰਹੇ ਹੋ, ਉਹਦੀ ਘਾਲਣਾ ਤੇ ਉਹਦੀ ਜਿਹੜੀ ਸਾਰੀ ਜ਼ਿੰਦਗੀ ਉਹਨੇ ਕੌਮ ਨੂੰ ਦੇਣ ਹੈ, ਉਹ ਲਿਆ ਕੇ ਮੋਹਰੇ ਰੱਖ ਦਿੱਤੀ ਜਾਏਗੀ ਔਰ ਫੈਸਲੇ ਨੂੰ ਪ੍ਰਵਾਨ ਕਰਵਾਇਆ ਜਾਏਗਾ ਧੱਕੇ ਨਾਲ। ਤਖ਼ਤਾਂ ਦੀ ਕ੍ਰੈਡੀਬਿਲਟੀ ਦਾ, ਤਖ਼ਤਾਂ ਦੀ ਮਾਨ ਮਰਿਆਦਾ ਦਾ ਸਭ ਤੋਂ ਔਖਾ ਸਮਾਂ ਹਾਲੇ ਹੋਰ ਇਸ ਤੋਂ ਮਾੜਾ ਸਮਾਂ ਪੰਥ ਨੇ ਦੇਖਣਾ। ਔਰ ਮੈਨੂੰ ਲੱਗਦਾ ਵੀ ਇਹ ਇਸ ਪੱਧਰ ਤੱਕ ਲੈ ਜਾਣਗੇ ਇਸ ਸਾਰੇ ਸਿਨੈਰੀਓ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਮਤਲਬ ਕਹਿ ਲਓ ਵੀ ਪੰਥ ਨਾਲੋਂ ਬਿਲਕੁਲ ਹੀ ਅਹੁਦਾ ਹੀ ਟੁੱਟ ਜਾਏਗਾ।
ਹੈਲੋ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅਕਾਲ ਚੈਨਲ ਤੋਂ ਗੱਲ ਕਰ ਰਹੀ ਹਾਂ ਗੁਰਪ੍ਰੀਤ ਕੌਰ।
ਜੀ ਜੀ
ਬਿਲਕੁਲ। ਸੋ ਭਾਈ ਸਾਹਿਬ, ਇਸ ਵੇਲੇ ਕਾਫੀ ਸਿੱਖ ਸਿਆਸਤ ਸਰਗਰਮਾਈ ਹੋਈ ਹੈ, ਜਿੱਥੇ ਕਿ ਲਗਾਤਾਰ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਭਾਈ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਿਹੜਾ ਉਹ ਥਾਪ ਸਕਦੇ ਆ। ਕਿੰਨੀ ਕੁ ਸੱਚਾਈ ਹੈ ਜਾਂ ਕਿਆਸ ਰਾਈਆਂ ਨੇ, ਇੱਕ ਵਾਰੀ ਜ਼ਰੂਰ ਚਾਨਣਾ ਪਾਇਓ।
ਦੇਖੋ, ਇੱਕ ਨਵੀਂ ਖਬਰ ਨਹੀਂ ਹੈ ਸਿੱਖ ਜਗਤ ਦੇ ਵਿੱਚ। ਇਸ ਤੋਂ ਪਹਿਲਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਜਥੇਦਾਰ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਦੋਂ ਵੀ ਇਹੋ ਜਿਹੀਆਂ ਖਬਰਾਂ ਹਰ ਤਕਰੀਬਨ 2, 4, 6 ਮਹੀਨੇ ਬਾਅਦ ਸੁਣਨ ਨੂੰ ਮਿਲਦੀਆਂ ਹੀ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਜਥੇਦਾਰ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਹੈ। ਖਾਸ ਕਰਕੇ ਉਦੋਂ ਜਦੋਂ ਉਹਨਾਂ ਦੀ ਜਿਹੜੇ ਉਹਨਾਂ ਦੀਆਂ ਸਟੇਟਮੈਂਟਸ ਜਿਹੜੀਆਂ ਆ ਸੁਖਬੀਰ ਬਾਦਲ ਦੇ ਜਾਂ ਬਾਦਲ ਪਰਿਵਾਰ ਦੇ ਹੱਕ 'ਚ ਆਉਂਦੀਆਂ ਰਹਿੰਦੀਆਂ ਸੀ, ਤਾਂ ਉਦੋਂ ਇਹ ਸਮਝਿਆ ਜਾਂਦਾ ਹੁੰਦਾ ਸੀ ਵੀ ਸ਼ਾਇਦ ਅੱਜ ਹੋ ਜੇ ਜਾਂ 2 ਦਿਨਾਂ ਤੱਕ ਹੋ ਜੇ ਜਾਂ 2 ਮਹੀਨਿਆਂ ਤੱਕ।
ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਗਾਇਆ ਜਾ ਸਕਦਾ। ਸੋ ਉਹਦੇ ਪਿੱਛੇ ਨੈਗੋਸੀਏਸ਼ਨਸ ਵੀ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜਿਹੜੀਆਂ ਬਾਦਲ ਪਰਿਵਾਰ ਦੀਆਂ, ਔਰ ਦੂਸਰਾ ਜਿਹੜਾ ਇਸ ਵਕਤ ਜਿਹੜੀ ਜ਼ਿਆਦਾ ਖਬਰ ਜਿਹੜੀ ਹੈ ਉਹ ਜ਼ਿਆਦਾ ਜ਼ੋਰ ਨਾਲ ਉਛਾਲੀ ਜਾ ਰਹੀ ਹੈ, ਉਹਦੇ ਪਿੱਛੇ ਦੋ ਕਾਰਨ ਨੇ। ਇੱਕ ਤਾਂ ਜਿਹੜੀ ਕ੍ਰੈਡੀਬਿਲਟੀ ਹੈ ਸੁਖਬੀਰ ਸਿੰਘ ਬਾਦਲ ਦੀ, ਉਹ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਉਹਨਾਂ ਨੂੰ ਵੈਲੀਡੇਸ਼ਨ ਦਿਵਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਔਰ ਦੂਸਰਾ ਜਿਹੜੇ ਕੰਮ ਦੇ ਵਿੱਚ ਉਹ ਕਾਹਲੇ ਨੇ, ਖਾਸ ਕਰਕੇ ਬਾਦਲ ਪਰਿਵਾਰ, ਉਹ ਪ੍ਰੈਸ਼ਰ ਦੇ ਵਿੱਚ ਨੇ। ਉਹ ਪ੍ਰੈਸ਼ਰ ਜਿਹੜਾ ਹੈਗਾ ਉਹ ਹੈਗਾ 2 ਦਸੰਬਰ ਦੇ ਹੁਕਮਨਾਮੇ ਦਾ ਕੰਪਲੀਟਲੀ ਉਹਨੂੰ ਵਾਈਂਡ ਅਪ ਕਰਾਉਣਾ ਕਿ ਉਹ ਪ੍ਰੋਪਰਲੀ ਐਗਜ਼ੀਕਿਊਟ ਨਾ ਹੋ ਪਾਵੇ। ਸੋ ਉਹ ਪ੍ਰੈਸ਼ਰ ਜਿਹੜਾ ਆ, ਉਹ ਭਾਈ ਕੁਲਦੀਪ ਸਿੰਘ ਗੜਗੱਜ ਅੱਜ ਵੀ ਉਸ ਪ੍ਰੈਸ਼ਰ ਨੂੰ ਸਾਂਭਣ ਦੀ ਸਮਰੱਥਾ ਨਹੀਂ ਰੱਖਦੇ। ਸੋ ਉਹ ਚਾਹੁੰਦੇ ਨੇ ਕਿ ਕੋਈ ਇਹੋ ਜਿਹਾ ਅਨਚੈਲੰਜਡ ਬੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਉਹਦਾ ਨਾਮ ਜੁੜੇ, ਜਿਹਨੂੰ ਪੰਥ ਦੇ ਜਿਹਦਾ ਵਿਰੋਧ ਪੰਥ ਵੱਡੇ ਪੱਧਰ ਤੇ ਨਾ ਕਰ ਸਕੇ ਔਰ ਜਿਹੜਾ ਵਿਰੋਧ ਝੱਲਣ ਦੀ ਕਪੈਸਿਟੀ ਵੀ ਰੱਖਦਾ ਹੋਵੇ। ਦੋਵੇਂ ਗੱਲਾਂ ਨੇ। ਭਾਈ ਬਲਵੰਤ ਸਿੰਘ ਰਾਜੋਆਣਾ ਨੇ ਪਹਿਲਾਂ ਵੀ ਪੰਥ ਦੇ ਸਾਰੇ ਪੰਥ ਦੇ ਜਜ਼ਬਾਤਾਂ ਦੇ ਉਲਟ ਤਰਜਮਾਨੀ ਕਰਦਿਆਂ ਬੜੇ ਕਰੂਸ਼ੀਅਲ ਸਟੇਜ ਦੇ ਉੱਤੇ ਬਾਦਲ ਪਰਿਵਾਰ ਦੀ ਮਦਦ ਕਰਨ ਦੀ ਅਪੀਲ ਵੀ ਕੀਤੀ, ਲੋਕਾਂ ਨੂੰ ਉਹਨਾਂ ਦਾ ਸਮਰਥਨ ਵੀ ਕੀਤਾ, ਹਨਾ।
ਉਸ ਵੇਲੇ ਵੀ ਵਿਵਾਦ ਹੋਇਆ।
ਉਹਨਾਂ ਨੂੰ ਲੱਗਦਾ ਹੈ ਕਿ ਉਹ ਜਿਹੜੀ ਜੁਰਤ ਹੈ, ਇੱਕ ਦਲੇਰੀ ਹੈ ਜਿਹੜੀ ਆਪਦੀ ਗੱਲ ਦੇ ਵਿੱਚ ਕਹਿ ਲਓ ਵੀ ਸਟੈਂਡ ਲੈਣ ਦੀ ਬਾਦਲ ਪਰਿਵਾਰ ਦੇ ਪ੍ਰਤੀ, ਉਹ ਸ਼ਾਇਦ ਭਾਈ ਕੁਲਦੀਪ ਸਿੰਘ ਗੜਗੱਜ ਅੱਜ ਵੀ ਇਸ ਸਮਰੱਥਾ 'ਚ ਨਹੀਂ ਹੈ। ਹਾਲਾਂਕਿ ਪਿਛਲੇ ਦਿਨਾਂ 'ਚ ਆਪਣੀ ਗਤੀਵਿਧੀਆਂ ਨਾਲ ਜਿਹੜੇ ਉਹਨਾਂ ਦੇ ਪੈਰ ਲੱਗੇ ਵੀ ਨੇ, ਉਹ ਇੱਕ ਗਲਤ ਫੈਸਲੇ ਦੇ ਨਾਲ ਉਖੜ ਵੀ ਸਕਦੇ ਨੇ। ਸੋ ਉਹ ਮੈਨੂੰ ਲੱਗਦਾ ਹਲੇ ਰਿਸਕ ਲੈਣ ਦੀ ਤਿਆਰੀ 'ਚ ਵੀ ਨਹੀਂ ਨੇ। ਔਰ ਉਧਰ ਪੰਜ ਮੈਂਬਰੀ ਕਮੇਟੀ ਜਿਹੜਾ ਆ ਉਹ ਆਪਣੀ ਭਰਤੀ ਨੂੰ ਕੰਪਲੀਟ ਕਰਦੀ ਨਜ਼ਰ ਆ ਰਹੀ ਹੈ, ਬੜੀ ਜਲਦੀ ਉਹਦੇ ਚੋਂ ਢਾਂਚਾ ਨਿਕਲ ਸਕਦਾ। ਸੋ ਮੈਨੂੰ ਲੱਗਦਾ ਹੈ ਜਿਹੜੀ ਡਿਸਕਸ਼ਨ ਸਟਾਰਟ ਹੋਈ ਹੈ ਉਸੇ ਪ੍ਰੈਸ਼ਰ ਦੇ ਵਿੱਚੋਂ ਹੋਈ ਹੈ ਕਿ ਦੁਬਾਰਾ ਜਿਹੜਾ ਆ ਉਹ 2 ਦਸੰਬਰ ਦੇ ਹੁਕਮਨਾਮੇ ਨੂੰ ਖਤਮ ਕੀਤਾ ਜਾਵੇ ਕਿਸੇ ਤਰੀਕੇ, ਤਾਂ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਕੋਈ ਵੱਡਾ ਦਲ ਜਾਂ ਕੋਈ ਆਰਗੇਨਾਈਜੇਸ਼ਨ ਨਾ ਨਿਕਲ ਸਕੇ, ਕੋਈ ਸਟਰਕਚਰ ਨਾ ਨਿਕਲ ਸਕੇ, ਔਰ ਨਾਲ ਦੀ ਨਾਲ ਜਿਹੜਾ ਫਕਰੇ ਕੌਮ ਵੀ ਜਿਹੜਾ ਵਾਪਸ ਲਿਆ ਗਿਆ ਉਹ ਵੀ ਫੈਸਲਾ ਖਤਮ ਕਰਾਇਆ ਜਾ ਸਕੇ।
ਅੱਛਾ, ਤੇ ਭਾਈ ਸਾਹਿਬ ਕੀ ਸਮਝਦੇ ਹੋ ਇਹ ਮਾਇਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਈ ਬਲਵੰਤ ਸਿੰਘ ਰਾਜੋਆਣਾ ਜੋ ਕਿ ਜੇਲ੍ਹ ਦੇ ਵਿੱਚ ਨੇ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹਨਾਂ ਨੂੰ ਜਥੇਦਾਰ ਥਾਪ ਦਿੱਤਾ ਜਾਂਦਾ ਹੈ, ਸੋ ਜਿਹੜੇ ਫੈਸਲੇ ਨੇ ਕੀ ਉਹ ਕਿਸ ਤਰੀਕੇ ਨਾਲ ਪਤਾ ਲੱਗਿਆ ਕਰਨਗੇ ਕਿ ਜੇਲ੍ਹ ਤੋਂ ਆਈ ਉਹ ਚਿੱਠੀ ਹੂਬਹੂ ਜਿਹੜੀ ਲਾਗੂ ਕਰ ਦਿੱਤੀ ਗਈ ਹੈ?
ਬਿਲਕੁਲ ਜੀ, ਇਹ ਚਿੱਠੀਆਂ ਰਾਹੀਂ, ਜਿਵੇਂ ਪਹਿਲਾਂ ਵੀ ਚਿੱਠੀਆਂ ਰਾਹੀਂ ਪ੍ਰੋਸੈਸ ਚੱਲਦਾ ਰਿਹਾ। ਦੇਖੋ, ਸਰਬੱਤ ਖਾਲਸਾ ਤੋਂ ਬਾਅਦ ਵੀ ਜਿਹੜੇ ਸੰਦੇਸ਼ ਭਾਈ ਜਗਤਾਰ ਸਿੰਘ ਹਵਾਰਾ ਹੋਣਾਂ ਦੇ ਆਉਂਦੇ ਰਹੇ ਬਤੌਰ ਸਰਬੱਤ ਖਾਲਸਾ ਦੇ ਮੁਤਵਾਜੀ ਜਥੇਦਾਰ ਦੇ ਤੌਰ ਤੇ, ਸੋ ਉਹਦੇ ਵਿੱਚ ਵੀ ਉਹ ਚਿੱਠੀਆਂ ਰਾਹੀਂ ਪ੍ਰੋਸੈਸ ਚੱਲਦਾ ਸੀ ਔਰ ਬੰਦੇ ਨੂੰ ਵੀ ਇਹ ਡਰ ਨਹੀਂ ਹੁੰਦਾ ਕਿ ਜਦ ਮੈਂ ਪੰਥ ਦੇ ਵਿੱਚ ਫਿਜ਼ੀਕਲੀ ਵਿਚਰਨਾ ਨਹੀਂ ਤੇ ਮੈਨੂੰ ਕਿਸੇ ਨੇ ਖੜੇ ਹੋ ਕੇ ਸਵਾਲ ਨਹੀਂ ਕਰਨਾ, ਮੈਂ ਕੋਈ ਵਿਰੋਧ ਨਹੀਂ ਝੱਲਣਾ, ਹਨਾ। ਸੋ ਉਹ ਵੈਸੇ ਹੀ ਬੜੀ ਬੇਪਰਵਾਹ ਸੁਭਾਅ ਦੇ ਨੇ ਵੀ ਪੰਥ ਕੀ ਸੋਚਦਾ ਕੀ ਨਹੀਂ ਸੋਚਦਾ ਨਾ, ਉਹ ਤਾਂ ਆਪਦੀ ਲਾਈਨ ਤੇ ਚੱਲਦੇ ਆ ਰਹੇ ਨੇ ਸ਼ੁਰੂ ਤੋਂ।
ਸੋ ਉਹਦੇ ਬਦਲਾ ਮਤਲਬ ਮੈਨੂੰ ਇਹ ਲੱਗਦਾ ਹੈ ਵੀ ਜਦੋਂ ਵੀ ਤੁਸੀਂ ਇੱਕ ਚਿੱਠੀ ਰਾਹੀਂ ਸੁਖਬੀਰ ਬਾਦਲ ਨੂੰ ਜਿਹੜਾ ਨਿਰਦੋਸ਼ ਕਰਾਰ ਦਿੱਤਾ ਜਾਊਗਾ, ਅਕਾਲੀ ਦਲ ਨੂੰ ਤਗੜਾ ਕਰਨ ਦੀ ਅਪੀਲ ਕੀਤੀ ਜਾਊਗੀ, 2 ਦਸੰਬਰ ਦਾ ਹੁਕਮਨਾਮਾ ਵੀ ਖਤਮ ਕੀਤਾ ਜਾ ਸਕਦਾ, ਫਖਰੇ ਕੌਮ ਵੀ ਬਹਾਲ ਕੀਤਾ ਜਾ ਸਕਦਾ। ਔਰ ਜਿਸ ਚਿੱਠੀ ਦੇ ਆਧਾਰ ਤੇ ਸਾਰਾ ਕੁਝ ਕੀਤਾ ਜਾਊਗਾ, ਜਿਹਦੇ ਨਾਂ ਦੀ ਚਿੱਠੀ ਹੋਊਗੀ, ਸੰਗਤ ਜੇ ਉਹਦਾ ਵਿਰੋਧ ਕਰੂਗੀ ਤੇ ਜਿਹੜਾ IT wing ਹੈ ਇਹਨਾਂ ਦਾ ਸੋ ਕਾਲਡ 2 ਰੁਪਏ ਕਮੈਂਟ ਵਾਲੇ ਦਿਹਾੜੀਦਾਰਾਂ ਦਾ, ਉਹ ਤੁਹਾਨੂੰ ਜਲੀਲ ਕਰੇਗਾ ਕਿ ਤੁਸੀਂ ਉਹ ਜੇ ਬਲਵੰਤ ਸਿੰਘ ਰਾਜੋਆਣਾ ਦੇ ਫੈਸਲੇ ਤੇ ਸਵਾਲ ਚੱਕ ਰਹੇ ਹੋ, ਤੇ ਇਹਦਾ ਮਤਲਬ ਤੁਸੀਂ ਉਹਦੀ ਕੁਰਬਾਨੀ ਤੇ ਸਵਾਲ ਚੱਕ ਰਹੇ ਹੋ, ਉਹਦੀ ਘਾਲਣਾ ਤੇ ਉਹਦੀ ਜਿਹੜੀ ਸਾਰੀ ਜ਼ਿੰਦਗੀ ਉਹਨੇ ਕੌਮ ਨੂੰ ਦੇਣ ਹੈ, ਉਹ ਲਿਆ ਕੇ ਮੋਹਰੇ ਰੱਖ ਦਿੱਤੀ ਜਾਏਗੀ ਔਰ ਫੈਸਲੇ ਨੂੰ ਪ੍ਰਵਾਨ ਕਰਵਾਇਆ ਜਾਏਗਾ ਧੱਕੇ ਨਾਲ। ਸੋ ਮੈਨੂੰ ਲੱਗਦਾ ਵੀ ਇਹ ਤਖ਼ਤਾਂ ਦੀ ਕ੍ਰੈਡੀਬਿਲਟੀ ਦਾ, ਤਖ਼ਤਾਂ ਦੀ ਮਾਨ ਮਰਿਆਦਾ ਦਾ ਸਭ ਤੋਂ ਔਖਾ ਸਮਾਂ ਹਾਲੇ ਹੋਰ ਇਸ ਤੋਂ ਮਾੜਾ ਸਮਾਂ ਪੰਥ ਨੇ ਦੇਖਣਾ। ਔਰ ਮੈਨੂੰ ਲੱਗਦਾ ਵੀ ਇਹ ਇਸ ਪੱਧਰ ਤੱਕ ਲੈ ਜਾਣਗੇ ਇਸ ਸਾਰੇ ਸਿਨੈਰੀਓ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਮਤਲਬ ਕਹਿ ਲਓ ਵੀ ਪੰਥ ਨਾਲੋਂ ਬਿਲਕੁਲ ਹੀ ਅਹੁਦਾ ਹੀ ਟੁੱਟ ਜਾਏਗਾ। ਔਰ ਉਹੀ ਇਹਨਾਂ ਦੀ ਕੋਸ਼ਿਸ਼ ਹੈ ਵੀ ਇਹ ਅਹੁਦੇ ਦੀ ਜਿਹੜੀ ਇੰਪੋਰਟੈਂਸ ਹੈ ਨਾ, ਇਹ ਪੰਥ ਦੇ ਵਿੱਚ ਬਿਲਕੁਲ ਖਤਮ ਕਰ ਦਿੱਤੀ ਜਾਵੇ ਤਾਂ ਕਿ ਕੱਲ ਨੂੰ ਕੋਈ ਵੀ ਇੰਸਟੀਚਿਊਟ ਪੋਲੀਟੀਕਲੀ ਸਾਡੇ ਲਈ ਚੈਲੰਜ ਨਾ ਬਣੇ।
ਬਿਲਕੁਲ। ਸੋ ਹਾਲਾਂਕਿ ਇੱਥੇ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਇਸ ਨੂੰ ਸਵੀਕਾਰਦੇ ਨੇ ਜਾਂ ਨਹੀਂ, ਪਰ ਜਿਸ ਤਰੀਕੇ ਨਾਲ ਤੁਸੀਂ ਵਿਚਰ ਰਹੇ ਹੋ ਜ਼ਮੀਨੀ ਪੱਧਰ ਤੇ ਵੀ, ਤੁਹਾਨੂੰ ਕੀ ਲੱਗਦਾ ਕਿ ਕੀ ਭਾਈ ਬਲਵੰਤ ਸਿੰਘ ਰਾਜੋਆਣਾ ਅਜਿਹੇ ਕਿਸੇ ਪ੍ਰਪੋਜ਼ਲ ਨੂੰ ਸਵੀਕਾਰਨਗੇ? ਕਿਉਂਕਿ ਉਹਨਾਂ ਨੂੰ ਵੀ ਤੇ ਕਿਆਸ ਅਰਾਈਆਂ ਹੋਣਗੀਆਂ ਨਾ ਕਿ ਪੰਥ 'ਚ ਵਿਰੋਧ ਹੋ ਸਕਦਾ ਹੈ।
ਨਹੀਂ, ਮੈਨੂੰ ਨਹੀਂ ਲੱਗਦਾ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਪਰਸਨੈਲਿਟੀ ਹੈ, ਉਹ ਇਸ ਗੱਲ ਤੋਂ ਬਿਲਕੁਲ ਬੇਫਿਕਰ ਹੈ ਕਿ ਪੰਥ ਮੇਰੇ ਬਾਰੇ ਕੀ ਸੋਚਦਾ ਹੈ ਜਾਂ ਮੇਰਾ ਵਿਰੋਧ ਕਰੇਗਾ ਕਿ ਨਹੀਂ ਕਰੇਗਾ। ਔਰ ਉਹਨਾਂ ਨੇ ਪਹਿਲਾਂ ਇਹੋ ਜਿਹੇ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਬੜੇ ਕਰੂਸ਼ੀਅਲ ਸਿਚੁਏਸ਼ਨ ਦੇ ਵਿੱਚ ਉਹਨਾਂ ਨੇ ਇਹੋ ਜਿਹੇ ਰਿਸਕ ਲਏ ਨੇ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਜਾਂ ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਆਪਣੀ ਭੈਣ ਨੂੰ ਅਕਾਲੀ ਦਲ ਤੋਂ ਟਿਕਟ ਦਵਾਈ। ਸੋ ਜੇ ਉਹ ਇਸ ਪੱਧਰ ਦਾ ਰਿਸਕ ਲੈ ਸਕਦੇ ਨੇ, ਦੈਟ ਮੀਨ ਫਿਰ ਉਹ ਇਹ ਜਿਹੜੀ ਹੁਣ ਅਸੀਂ ਸੰਭਾਵਨਾ ਜਤਾ ਰਹੇ ਹਾਂ, ਉਹ ਬਹੁਤ ਛੋਟੀ ਨਜ਼ਰ ਆਉਂਦੀ ਹੈ। ਭਾਈ ਬਲਵੰਤ ਸਿੰਘ ਰਾਜੋਆਣਾ ਇਸ ਹੱਦ ਤੱਕ ਜਿਹੜਾ ਸਟੈਪ ਚੱਕ ਸਕਦੇ ਨੇ, ਉਹਨਾਂ ਦੇ ਵਿੱਚ ਇਹ ਕਪੈਸਿਟੀ ਹੈਗੀ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।